ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਜਾਨਵਰਾਂ ਦੀਆਂ ਭੌਰੀਆਂ ਬਾਰੇ। ਇਹ ਜਿਹੜੇ ਜਾਨਵਰ ਹੁੰਦੇ ਨਾ, ਇਹਨਾਂ ਦੇ ਵਿੱਚ ਜਿੰਨੇ ਇਹਨਾਂ ਦੇ ਵਾਲ ਆ ਨਾ, ਇੰਨੇ ਹੀ ਇਹਨਾਂ ਦੇ ਵਿੱਚ ਗੁਣ ਹੁੰਦੇ ਆ ਤੇ ਇੰਨੇ ਹੀ ਇਹਨਾਂ ਦੇ ਵਿੱਚ ਐਬ ਹੁੰਦੇ ਆ। ਬਾਕੀ ਐਡਾ ਮੈਂ ਮਹਾਰਥੀ ਤੇ ਹੈ ਨਹੀਂ ਆ ਕਿ ਮੈਨੂੰ ਸਾਰੀ ਨੌਲੇਜ ਹੋਵੇ। ਫਿਲਹਾਲ ਜਿੰਨੀ ਵੀ ਨੌਲੇਜ ਹੈਗੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਰ ਜੀ, ਜਿਹੜੀਆਂ ਭੌਰੀਆਂ ਹੁੰਦੀਆਂ ਨਾ, ਵੈਸੇ ਤਾਂ ਵਪਾਰੀਆਂ ਨੇ ਭੌਰੀਆਂ ਬਣਾਈਆਂ ਇਹ ਜਿਹੜੀਆਂ, ਆਮ ਬੰਦੇ ਨੂੰ ਕਿਸੇ ਨੂੰ ਵੀ ਭੌਰੀਆਂ ਬਾਰੇ ਨਹੀਂ ਪਤਾ ਹੁੰਦਾ। ਤੇ ਨਾਲੇ ਜਿਹੜਾ ਰੱਬ ਦਾ ਭੇਜਿਆ ਜੀਵ ਆ, ਉਹ ਕਦੀ ਆਪਾਂ ਇਹਨਾਂ ਭੌਰੀਆਂ ਕਰਕੇ ਉਹਨੂੰ ਕਹਿ ਸਕਦੇ ਆ ਕਿ ਇਹ ਰੱਬ ਦਾ ਜੀ ਆ ਤੇ ਇਹਦੇ ਗਲਤ ਭੌਰੀ ਆ ਗਈ ਤੇ ਇਹਨੂੰ ਆਪਾਂ ਰੋਟੀ ਨਹੀਂ ਦੇਣੀ ਜਾਂ ਆਪਾਂ ਇਹਨੂੰ ਪੱਠੇ ਨਹੀਂ ਪਾਉਣੇ ਜਾਂ ਕੋਈ ਦਾਣਾ ਫੱਕਾ ਨਹੀਂ ਦੇਣਾ? ਉਹਦੇ ਵਿੱਚ ਇਹਦੀ ਥੋੜੀ ਕੋਈ ਗਲਤੀ ਆ, ਉਹ ਤੇ ਕੁਦਰਤ ਦੀਆਂ ਗਲਤੀਆਂ ਨਾ। ਤੇ ਬਾਕੀ ਰਹੀ ਗੱਲ ਭੌਰੀਆਂ ਮਾੜੀਆਂ ਦੀ ਤੇ ਚੰਗੀਆਂ ਦੀ ਗੱਲ, ਜਿਹੜੀ ਤੇ ਭੌਰੀ ਵੀਰ ਜੀ ਹੁੰਦੀ ਆ ਤਾਂ ਨੂੰ ਖੁੱਲਣ ਵਾਲੀ, ਇੱਕ ਭੌਰੀ ਹੋਵੇ ਇੱਥੇ ਤੇ ਉੱਪਰ ਨੂੰ ਖੁੱਲਦੀ ਹੋਵੇ, ਇਹਨੂੰ ਮੰਨਿਆ ਜਾਂਦਾ ਕਿ ਬਹੁਤ ਹੀ ਵਧੀਆ ਭੌਰੀ ਆ, ਬੈਸਟ ਭੌਰੀ। ਤੇ ਜਿਹੜੀ ਇੱਕ ਅੱਖਾਂ ਦੇ ਉੱਪਰ ਆ ਗਈ ਇੱਥੇ ਤੇ ਇੱਕ ਆ ਗਈ ਅੱਖਾਂ ਤੋਂ ਥੱਲੇ, ਇਹਨੂੰ ਆਪਾਂ ਵੀਰ ਜੀ ਕਹਿ ਦਿੰਦੇ ਆ ਕਿ ਇਹ ਦੋਗੜ ਆ, ਦੋਗੜ ਕਹਿ ਦਿੰਦੇ ਆ, ਕਈ ਸੌਂਕਣ ਕਹਿ ਦਿੰਦੇ, ਕਈ ਦੋਗੜ ਕਹਿ ਦਿੰਦੇ ਆ। ਤੇ ਜਿਹੜੀ ਭੌਰੀ ਵੀਰ ਜੀ ਇੱਕ ਅੱਖ ਦੇ ਇੱਧਰਲੇ ਪਾਸੇ ਆ ਗਈ ਤੇ ਇੱਕ ਅੱਖ ਦੇ ਇੱਧਰ ਪਾਸੇ ਆ ਗਈ, ਆਹਮੋ ਸਾਹਮਣੇ ਏਦਾਂ ਦੋ ਭੌਰੀਆਂ ਆ ਗਈਆਂ, ਤੇ ਉਹਨਾਂ ਨੂੰ ਆਪਾਂ ਕਹਿ ਦਿੰਦੇ ਦਗਾੜਾ, ਜਿਹੜਾ ਕਿ ਘੋੜਿਆਂ ਦੀ ਲਾਈਨ ਦੇ ਵਿੱਚ ਸਭ ਤੋਂ ਗਲਤ ਮੰਨਿਆ ਜਾਂਦਾ। ਪਰ ਵੀਰ ਜੀ, ਇਹਦੇ ਵਿੱਚ ਨਾ ਤੇ ਵਿਚਾਰੇ ਘੋੜੇ ਦਾ ਹੀ ਦੋਸ਼ ਆ, ਕਿਉਂਕਿ ਉਹ ਥੋੜੀ ਕਹੂਗਾ ਕਿ ਮੇਰੇ ਇਦਾਂ ਗਲਤ ਆ ਜਾਣ ਭੌਰੀਆਂ ਭੂਰੀਆਂ ਤੋਂ ਲੋਕ ਮੇਰੇ ਤੇ ਇਦਾਂ ਗੱਲਾਂ ਕਰਨ। ਇਹ ਤਾਂ ਕੁਦਰਤ ਦੇ ਖੇਲ ਆ। ਤੇ ਆਪਾਂ ਲੋਕਾਂ ਨੇ ਇਹ ਅੰਧ ਵਿਸ਼ਵਾਸ ਬਣਾਏ ਆ ਕਿ ਭੌਰੀਆਂ ਇਦਾਂ ਹੋਣ ਤੇ ਉਦਾਂ ਹੋਣ ਤੇ ਸਹੀ ਹੁੰਦਾ, ਗਲਤ ਹੁੰਦਾ। ਇਹਦੇ ਨਾਲ ਜਾਨਵਰ ਦੀ ਇੱਕ ਤੇ ਕਦਰ ਬੜੀ ਘਟ ਜਾਂਦੀ ਆ। ਜਦੋਂ ਕਹਿ ਦਿੰਦੇ ਨੇ ਮੱਥੇ ਤੇ ਦਗਾੜਾ ਆ ਗਿਆ, ਜਿਹੜਾ ਅੱਖ ਦੇ ਇੱਧਰ ਵੀ ਆ ਜੇ, ਇੱਧਰ ਵੀ ਆਵੇ, ਏਦਾਂ ਆਹਮੋ ਸਾਹਮਣਾ ਆ ਜੇ ਜਿਹੜਾ, ਉਹਨੂੰ ਆਪਾਂ ਕਹਿ ਦਿੰਦੇ ਕਿ ਦਗਾੜਾ ਆ ਗਿਆ। ਤੇ ਦਗਾੜਿਆ ਨੇ ਵੀਰ ਜੀ ਫਿਰ ਜਾਨਵਰ ਦੀ ਜਿਹੜੀ ਕਦਰ ਆ ਉਹ ਬੜੀ ਘਟ ਜਾਂਦੀ ਆ। ਪਰ ਕਈ ਵੀਰ ਮੈਂ ਕਹਿੰਦਾ ਕਿ ਦਗਾੜੇ ਵਾਲੀ ਘੋੜੀ ਦੀ ਵੀ ਇੰਨੀ ਜ਼ਿਆਦੀ ਸੇਵਾ ਕਰਦੇ, ਇੰਨੀ ਕਦਰ ਕਰਦੇ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ। ਬੜੇ ਖੁਸ਼ਕਿਸਮਤ ਆ ਲੋਕ ਜਿਹੜੇ ਕਿਸੇ ਵੀ ਢੰਗ ਦਾ ਜਾਨਵਰ ਹੋਵੇ ਤੇ ਉਹਦੀ ਸੇਵਾ ਕਰਦੇ, ਕਦਰ ਕਰਦੇ ਆ। ਤੇ ਨਹੀਂ ਤੇ ਵੀਰ ਜੀ ਕਈ ਤੇ ਜਾਨਵਰਾਂ ਨਾਲ ਇੰਨੀ ਬੇਕਦਰੀ ਕਰਦੇ ਆ ਨਾ ਕਿ ਪੁੱਛੋ ਕੁਝ ਨਾ। ਕਈ ਮੰਨ ਲਓ ਕਿ ਰੇੜੇ ਵਾਲੇ ਵੀਰ, ਮੇਰੀ ਗੱਲ ਦਾ ਕੋਈ ਵੀ ਮੇਰਾ ਭਰਾ ਗੁੱਸਾ ਨਾ ਕਰੇ, ਰੇੜੇ ਵਾਲੇ ਵੀਰ ਆ ਨਾ ਜਿਹੜੇ, ਉਹ ਕਈ ਕਮਾਈ ਖਾ ਕੇ ਜਾਨਵਰ ਦੀ ਤੇ ਰਾਤ ਨੂੰ ਉਹਨੂੰ ਛੱਡ ਦਿੰਦੇ ਰੂੜੀ ਤੇ। ਜਦੋਂ ਰੂੜੀ ਤੇ ਛੱਡ ਦਿੰਦੇ, ਫਿਰ ਮੰਨ ਲਓ ਜੇ ਤੁਸੀਂ ਉੱਤੇ ਕਮਾਈ ਕੀਤੀ ਆ ਤੇ ਉਹਨੂੰ ਵਿਚਾਰੇ ਨੂੰ ਕੋਈ ਉਹਦਾ ਬਣਦਾ ਹੱਕ ਤਾਂ ਦਿਓ ਤੁਸੀਂ। ਜੇ ਮੰਨ ਲਓ ਉਹਦੇ ਤੋਂ ਤੁਸੀਂ ਹਜ਼ਾਰ ਕਮਾਇਆ ਆ, ਉਹਨੂੰ ਸੌ ਦਾ ਖਾਣਾ ਦਾ ਰਾਸ਼ਨ ਤਾਂ ਦੋ ਸੌ ਦਾ, ਸੌ ਦਾ ਉਹਨੂੰ ਜ਼ਰੂਰ ਪਾਓ। ਤੇ ਜਦੋਂ ਵੀਰ ਜੀ ਉਹ ਉੱਕਾ ਹੀ ਕੰਮ ਕਰਨਾ ਛੱਡ ਦਿੰਦਾ ਨਾ ਜਾਨਵਰ, ਤੇ ਉਦੋਂ ਔਖਾ ਹੋ ਜਾਂਦਾ ਕੰਮ। ਉਦੋਂ ਫਿਰ ਉਹਨੂੰ ਵਿਚਾਰੇ ਨੂੰ ਸੜਕ ਤੇ ਛੱਡ ਦਿੰਦੇ ਆ। ਮੰਨ ਲਓ ਬਾਈ ਚਾਂਸ ਸੜਕ ਤੇ ਚੁਗਣ ਦਿਆ ਜਾਂ ਇੱਕਦਮ ਅੱਗੇ ਲਾ ਕੇ ਗੱਡੀ ਦੇ ਭੱਜ ਗਿਆ, ਗੱਡੀ ਨਾਲ ਵੱਜ ਗਿਆ, ਗੱਡੀ ਵਾਲੇ ਦਾ ਵੀ ਨੁਕਸਾਨ ਆ, ਜਾਨਵਰ ਦਾ ਵੀ ਨੁਕਸਾਨ ਆ। ਤੇ ਜੇ ਆਪਾਂ ਵੀਰ ਜੀ ਉਹਦੀ ਕਮਾਈ ਖਾਧੀ ਆ ਵਿਚਾਰੇ ਦੀ, ਤੇ ਕੀ ਉਹ ਆਪਣੀ ਕਮਾਈ ਦਾ ਇੰਨਾ ਵੀ ਹੱਕਦਾਰ ਨਹੀਂ ਹੈਗਾ ਕਿ ਆਪਾਂ ਉਹਨੂੰ ਕਿੱਲੇ ਤੇ ਬੰਨ੍ਹ ਕੇ ਪੱਠੇ ਪਾ ਸਕੀਏ? ਜੇ ਮੰਨ ਲਓ ਉਹ ਕਮਾਈ ਨਹੀਂ ਕਰਦਾ, ਉਹਨੂੰ ਬੇਸ਼ੱਕ ਦਾਣਾ ਨਾ ਪਾਓ, ਉਹਨੂੰ ਪੱਠੇ ਤੇ ਜ਼ਰੂਰ ਪਾਓ ਵਿਚਾਰੇ ਨੂੰ। ਤੇ ਬਾਕੀ ਜਿਹੜੀ ਆ ਆਪਾਂ ਦਗਾੜੇ ਭੌਲੀ ਭੌਰੀ ਵਾਲੀ ਗੱਲ ਕੀਤੀ ਵੀਰ ਜੀ, ਇਹ ਚੱਕਰ ਇਹ ਹੈ ਕਿ ਜੇ ਆਪਾਂ ਇਹਨਾਂ ਭੌਰੀਆਂ ਨੂੰ ਮੰਨਦੇ ਆ ਤੇ ਆਪਾਂ ਕਦੀ ਵੀ ਘੋੜਿਆਂ ਦੀ ਦੁਨੀਆ 'ਚ ਤਰੱਕੀ ਨਹੀਂ ਕਰ ਸਕਦੇ। ਤਰੱਕੀ ਇਹ ਨਹੀਂ ਹੈ ਕਿ ਆਪਾਂ ਮੰਨ ਲਓ ਟੌਪ ਟੌਪ ਦੇ ਘੋੜੇ ਰੱਖ ਲਏ, ਵੇਚ ਲਏ, ਪੈਸਾ ਕਮਾ ਲਿਆ, ਖੂਬ ਪੈਸਾ ਆ ਗਿਆ ਆਪਣੇ ਕੋਲ। ਮੈਂ ਇਸ ਗੱਲ ਨੂੰ ਤਰੱਕੀ ਨਹੀਂ ਇਹ ਮੰਨਦਾ। ਤਰੱਕੀ ਮੈਂ ਉਸ ਗੱਲ ਨੂੰ ਮੰਨਦਾ ਹਾਂ ਜਿਹੜੀ ਰੱਬ ਦੇ ਘਰੇ ਮਨਜ਼ੂਰ ਹੋਵੇ। ਜਿੱਦਾਂ ਮੰਨ ਲਓ ਹੁਣ ਆਪਾਂ ਕੋਈ ਵੀ ਜਾਨਵਰ ਘਰੇ ਰੱਖਦੇ ਆ, ਉਹ ਆਪਣੇ ਨਾਲ ਇਦਾਂ ਪਿਆਰ ਕਰਦਾ, ਖੇਡਦਾ, ਮੱਲਦਾ ਤੇ ਕਿੰਨਾ ਦਿਲ ਨੂੰ ਸਕੂਨ ਮਿਲਦਾ। ਤੇ ਜੇ ਆਪਾਂ ਹੀ ਉਹਦੇ ਨਾਲ ਵਿਤਕਰਾ ਕਰਾਂਗੇ, ਯਾਰ ਤੇਰੇ ਦਗਾੜਾ, ਜਾਂ ਤੂੰ ਮੇਰੇ ਲਾਗੋਂ ਭੱਜ ਜਾ, ਇਹ ਨਹੀਂ ਇਹ ਗੱਲ ਬਣਦੀ। ਮੈਂ ਕਦੀ ਵੀ ਕਿਸੇ ਭੌਰੀ ਦਾ ਕੋਈ ਵਿਚਾਰ ਨਹੀਂ ਕੀਤਾ, ਪਰ ਜਦੋਂ ਕਿੱਲੇ ਤੇ ਆਣ ਕੇ ਕੋਈ ਵਪਾਰੀ ਕਹਿੰਦਾ ਨਾ ਕਿ ਯਾਰ ਤੇਰੇ ਵਾਲੀ ਘੋੜੀ ਦੇ ਦਗਾੜਾ ਆ, ਤੇਰੇ ਵਾਲੀ ਘੋੜੀ ਦੇ ਸੌਂਕਣ ਆ, ਦਿਲ ਨੂੰ ਤਾਂ ਬੜਾ ਫੀਲ ਹੁੰਦਾ ਕਿ ਯਾਰ ਜਾਨਵਰ ਨਿੰਦਦਾ ਏ। ਪਰ ਕੀ ਕਰੀਏ, ਜੋ ਦੁਨੀਆ ਦੇ ਵਿੱਚ ਚੱਲਣ ਡਿਆ ਉਹਦੇ ਨਾਲ ਹੀ ਚੱਲਣਾ ਪੈਣਾ। ਇਹਦੇ ਵਿੱਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ ਵੈਸੇ ਉਹਦਾ। ਤੇ ਨਾ ਵੀ ਜੀ ਆਪਾਂ ਕਦੀ ਕਿਸੇ ਵਪਾਰੀ ਦਾ ਗੁੱਸਾ ਕੀਤਾ ਹੀ ਆ।
ਅਗਲਾ ਕਿੱਲੇ ਤੇ ਆਣ ਕੇ ਮੰਨ ਲਓ ਭਾਵੇਂ ਲੱਖ ਵਾਲੀ ਘੋੜੀ ਦਾ ਸੌ ਰੁਪਇਆ ਵੀ ਕਹਿ ਜੇ ਨਾ, ਆਪਾਂ ਤਾਂ ਵੀ ਨਹੀਂ ਕਦੀ ਕੋਈ ਗੁੱਸਾ ਕੀਤਾ। ਤੇ ਗੁੱਸਾ ਕਰਨਾ ਵੀ ਕਿਹੜੀ ਗੱਲੋਂ ਆ? ਜੇ ਮੰਨ ਲਓ ਅਗਲੇ ਨੇ ਲੱਖ ਵਾਲੀ ਦਾ ਸੌ ਲਾਤਾ, ਉਹਨੇ ਕਿਹੜੀ ਲੈ ਜਾਣੀ ਹੈ? ਉਹ ਤਾਂ ਸਾਡੇ ਕੋਲ ਹੀ ਹੈ ਨਾ। ਤੇ ਬਾਕੀ ਆ ਭੌਰੀਆਂ ਭੂਰੀਆਂ ਇਹ ਆਮ ਜਿਹੀ ਗੱਲ ਆ, ਮੈਂ ਤਾਂ ਇਹਨਾਂ ਨੂੰ ਮੰਨਦਾ ਨਹੀਂ ਆ। ਚਲੋ ਵਪਾਰੀ ਲੋਕ ਇਹਨਾਂ ਨੂੰ ਮੰਨਦੇ ਆ, ਉਹ ਤਾਂ ਮੰਨਦੇ ਆ ਕਿਉਂਕਿ ਉਹਨਾਂ ਜਾਨਵਰ ਖਰੀਦਣਾ ਹੁੰਦਾ। ਤੇ ਪਹਿਲੀ ਗੱਲ ਤੇ ਮੈਂ ਇਹੀ ਕਹੂੰਗਾ ਕਿ ਵੀਰ ਜੀ, ਜਾਨਵਰ ਕਿਸੇ ਵੀ ਤਰੀਕੇ ਦਾ ਹੋਵੇ, ਉਹ ਰੱਬ ਦਾ ਭੇਜਿਆ, ਉਹਨੂੰ ਕੁਦਰਤ ਨੇ ਬਣਾਇਆ ਆ। ਤੇ ਜੇ ਆਪਾਂ ਕੁਦਰਤ ਵਾਲੀਆਂ ਚੀਜ਼ਾਂ ਨਾਲ ਪਿਆਰ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਮਾੜਾ ਵੀ ਨਾ ਕਹੀਏ, ਕਿਉਂਕਿ ਜਦੋਂ ਆਪਾਂ ਕਿਸੇ ਵੀ ਜਾਨਵਰ ਨੂੰ ਲਾ ਲਓ ਜਾਂ ਬੰਦੇ ਨੂੰ ਲਾ ਲਓ, ਆਪਾਂ ਮਾੜਾ ਕਵਾਂਗੇ ਨਾ, ਤੇ ਉਹ ਉਹਨੂੰ ਤੇ ਫੀਲ ਜਿਹੜਾ ਹੋਣਾ ਹੀ ਹੋਣਾ, ਉਹ ਰੱਬ ਨੂੰ ਜ਼ਿਆਦਾ ਫੀਲ ਹੁੰਦਾ ਜੇ ਕਿ ਯਾਰ ਮੇਰੀ ਬਣਾਈ ਹੋਈ ਚੀਜ਼ ਨੂੰ ਇਹ ਇਦਾਂ ਕਹਿਣ ਦਿਆ। ਤੇ ਫਿਰ ਮੰਨ ਲਓ ਕਿ ਆਪਾਂ ਨੂੰ ਕਿਹੜੀ ਦਰਗਾਹ ਢੋਈ ਮਿਲਣੀ ਹੈ? ਕਿਸੇ ਦਰਗਾਹ ਢੋਈ ਨਹੀਂ ਮਿਲਣੀ ਆਪਾਂ ਨੂੰ। ਇਹਨਾਂ ਦੀ ਜਿੰਨੀ ਸੇਵਾ ਹੁੰਦੀ ਹੈ, ਇਹ ਤੇ ਰੱਬ ਦੇ ਪਿਆਰੇ ਆ। ਸੇਵਾ ਕਰੋ ਇਹਨਾਂ ਦੀ ਰੱਜ ਕੇ। ਮੈਂ ਤਾਂ ਕਹਿੰਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਆਪਾਂ ਜਿੰਨੇ ਜੋਗੇ ਹੈਗੇ ਉਨੀ ਤੇ ਕਰੀਏ, ਜਿੰਨਾ ਮੰਨ ਲਓ ਕਿ ਆਪਣਾ ਤਨ ਮਨ ਧਨ ਨਾਲ ਆਪਾਂ ਇਹਨਾਂ ਦਾ ਕਰ ਸਕਦੇ ਆ। ਬਾਕੀ ਇਹ ਤਾਂ ਕੁਦਰਤ ਦੀਆਂ ਚੀਜ਼ਾਂ ਵੀਰੇ, ਸਤਿਗੁਰੂ ਬਾਜਾਂ ਵਾਲੇ ਦੇ ਬਖਸ਼ੇ ਹੋਏ ਘੋੜੇ ਆ ਇਹ। ਇਹ ਮੰਨ ਲਓ ਵੀ ਜਿਹਦੇ ਘਰ ਵੀ ਚੱਲ ਜਾਂਦੇ ਨਾ, ਰੌਣਕਾਂ, ਖੁਸ਼ੀਆਂ, ਧਨ ਦੌਲਤ ਸਾਰਾ ਕੁਝ ਹੀ ਆ ਜਾਂਦਾ ਉਧਰ। ਦੁਨੀਆ ਤੇ ਵੀਰ ਜੀ ਏਦਾਂ ਚੱਲਦੀ ਰਹਿਣੀ ਆ। ਭੌਰੀਆਂ ਭੂਰੀਆਂ ਦੀ ਕਿਹੜੀ ਗੱਲ ਆ? ਕੋਈ ਭੌਰੀ ਮਾੜੀ ਨਹੀਂ ਹੁੰਦੀ, ਕੋਈ ਚੰਗੀ ਨਹੀਂ ਹੁੰਦੀ, ਬਾਕੀ ਦੁਨੀਆਦਾਰੀ ਦੇ ਕਹਿਣ ਮੁਤਾਬਕ ਆ। ਹੁਣ ਜੇ ਮੰਨ ਲਓ ਵੀ ਘੋੜੀ ਘੋੜੀ ਦੇ ਇੱਥੇ ਭੌਰੀ ਆ ਜੇ, ਇਧਰ ਇੱਥੇ ਭੌਰੀ ਆ ਜੇ ਇੱਥੇ, ਫੇਰ ਕਹਿ ਦੇਣਗੇ ਆਸੂ ਢਾਲ ਆ। ਯਾਰ ਭੌਰੀ ਦਾ ਕੀ ਲਿੰਕ ਦਿੰਕ ਆਸੂ ਢਾਲਣਾ, ਮੈਨੂੰ ਇਹ ਵੀ ਦੱਸ ਦਿਓ ਕੀ ਹੁੰਦਾ ਉਹਦੇ ਨਾਲ? ਉਹ ਤਾਂ ਕੁਦਰਤ ਆ ਨਾ, ਕੁਦਰਤ ਨੇ ਬਣਾਈ ਆ। ਜੇ ਮੰਨ ਲਓ ਸਾਡੇ ਆਪਣੇ ਇਨਸਾਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਵੇ ਤੇ ਕੀ ਆਪਾਂ ਨੂੰ ਘਰੋਂ ਕੱਢ ਦਿੰਦੇ ਆ? ਨਹੀਂ ਨਾ ਕੱਢਦੇ। ਤੇ ਇਸ ਕਰਕੇ ਵਿਚਾਰੇ ਜਾਨਵਰ ਦੀ ਵੀ ਬੇਕਦਰੀ ਨਾ ਕਰਿਆ ਕਰੀਏ ਆਪਾਂ, ਕਿਉਂਕਿ ਜਿੰਨੀ ਆਪਾਂ ਇਹਨਾਂ ਦੀ ਕਦਰ ਕਰਾਂਗੇ ਨਾ, ਉਹ ਪਰਮਾਤਮਾ ਉਨੀ ਬਖਸ਼ਿਸ਼ ਦਊਗਾ ਆਪਾਂ ਨੂੰ, ਉਨੀ ਕਿਰਪਾ ਕਰੂਗਾ ਆਪਣੇ ਤੇ। ਬਾਕੀ ਜਿੱਦਾਂ ਵੀ ਆ, ਮੈਂ ਤਾਂ ਇਹੀ ਕਹੂੰਗਾ ਕਿ ਕੋਈ ਵੀ ਵੀਰ ਭਾਵੇਂ ਰੇਹੜੇ ਵਾਲਾ ਆ ਤੇ ਚਾਹੇ ਉਹਨੇ ਸ਼ੌਂਕ ਨਾਲ ਘਰੇ ਰੱਖੀ ਆ, ਵੀਰ ਜੀ ਆਪਾਂ ਇਹ ਨਹੀਂ ਹੈ ਕਿ ਸ਼ੌਂਕ ਕਰ ਲਿਆ, ਸ਼ੌਂਕ ਵੀ ਕਰੋ ਪਰ ਉਹਦੀ ਸੇਵਾ ਵੀ ਕਰੋ, ਕਿਉਂਕਿ ਜੇ ਆਪਾਂ ਸ਼ੌਂਕ ਪੂਰਾ ਕਰਨਾ ਨਾ ਤੇ ਆਪਾਂ ਉਹਦੀ ਰੱਜ ਕੇ ਸੇਵਾ ਵੀ ਕਰਾਂਗੇ। ਜੇ ਉਹਦੀ ਰੱਜ ਕੇ ਸੇਵਾ ਕਰਾਂਗੇ ਤੇ ਪ੍ਰਮਾਤਮਾ ਤੁਹਾਡੇ ਤੇ ਦੂਣਾ ਖੁਸ਼ ਹੋਊਗਾ। ਪਰਮਾਤਮਾ ਤੁਹਾਨੂੰ ਇੰਨੀ ਖੁਸ਼ੀ ਦਊਗਾ ਕਿ ਤੁਹਾਡੇ ਤੋਂ ਸਾਂਭੀ ਨਹੀਂ ਜਾਣੀ। ਕਿਰਪਾ ਕਰੂ ਵਾਹਿਗੁਰੂ ਤੁਹਾਡੇ ਤੇ।